ਕਿੱਥੋਂ ਤੁਸੀਂ ਪੰਜਾਬ ਚੋਂ ਕਿੱਥੋਂ ਆ ਪਿੱਛੋਂ? ਪੰਜਾਬੀ ਲੱਗਦੇ ਹੋ।
ਅੰਮ੍ਰਿਤਸਰ ਦੇ ਹਾਂ।
ਅੰਮ੍ਰਿਤਸਰ ਦੇ ਹੋ? ਵਾਹ ਜੀ ਵਾਹ, ਉਹ ਕਮਾਲ ਦੀ।
ਵਾਹ ਵਾਹ ਵਾਹ।
ਅੱਜ ਹੀ ਅੰਮ੍ਰਿਤਸਰ ਦੀ ਗੱਲ ਕਰਦੇ ਸੀ ਕਿ ਉਹ ਜਿਹੜਾ ਉਹ ਰੱਬ ਨੇ ਬਣਾ ਦੀ ਜੋੜੀ ਫਿਲਮ ਦੀ ਸ਼ੂਟਿੰਗ ਹੋਈ ਜੀ ਅੰਮ੍ਰਿਤਸਰ ਦੇ ਵਿੱਚ, ਉਹ ਸਾਰਾ ਅੰਮ੍ਰਿਤਸਰ ਦੇਖ ਕੇ ਜੀ ਕਿਆ ਕਹਿਣ ਜੀ, ਕਿਆ ਅੰਮ੍ਰਿਤਸਰ ਤਾਂ ਅੰਮ੍ਰਿਤਸਰ ਹੈ ਜੀ, ਹੈ ਨਾ ਜੀ?
ਹਾਂ ਹਾਂ, ਬਿਲਕੁਲ। ਕਿਆ ਗਿਆ ਅੰਮ੍ਰਿਤਸਰ, ਅੰਮ੍ਰਿਤਸਰ ਹੀ ਹੈ।
ਕੋਈ ਮਿੱਠੀ ਜੀ ਯਾਦ ਸੁਣਾਇਓ ਪੁਰਾਣੀ ਅੰਮ੍ਰਿਤਸਰ ਦੀ ਜੀ।
ਦੇਖੋ ਜੀ, ਯਾਦਾਂ ਤਾਂ ਬੜੀਆਂ ਹੈ, ਯਾਦਾਂ ਤਾਂ ਬੜੀਆਂ ਹੈ।
ਹੂੰ ਹੂੰ
ਹੁਣ ਕਿਹੜੀ ਕਿਹੜੀ ਸੁਣਾਈਏ?
ਹੂੰ
ਉਹਦਾ ਉਹਦਾ ਸ਼ੁਕਰ ਹੈ ਹਰਿਮੰਦਰ ਸਾਹਿਬ ਦਾ, ਜੋ ਉੱਥੇ ਅ, ਅੰਮ੍ਰਿਤ ਹੈ, ਉਹਦੇ ਵਰਗਾ ਅੰਮ੍ਰਿਤ ਕੋਈ ਨਹੀਂ।
ਹੂੰ ਵਾਹ ਜੀ ਵਾਹ।
ਉਹ ਆਦਮੀ ਕੋਈ ਭੁੱਖਾ ਨਹੀਂ ਸੌਂਦਾ। ਈਵਨ ਜਿਹੜਾ ਪੰਜ ਰੁਪਏ ਵੀ ਕਮਾਉਂਦਾ, ਉਹ ਵੀ ਕਹਿੰਦਾ ਮੈਂ ਖੁਸ਼ ਹਾਂ।
ਹੂੰ
He I never seen any person who is sad.
ਹੂੰ ਹੂੰ
ਉਹ ਪੰਜ ਰੁਪਏ ਵਾਲਾ ਵੀ ਕਹਾ ਕਹਿੰਦਾ ਬੜਾ ਬਹੁਤ ਵਧੀਆ, ਸ਼ੁਕਰ ਹੈ ਉਹਦਾ, ਰੋਟੀ ਖਾਣ ਨੂੰ ਮਿਲਦੀ ਹੈ।
ਹੂੰ
And they peoples are very happy ਆਪਸ ਵਿੱਚ।
ਹੂੰ ਅੰਮ੍ਰਿਤਸਰੀ ਦੀਆਂ ਕੁਝ ਗੱਲਾਂ ਬੜੀਆਂ ਮਸ਼ਹੂਰ ਹੈ ਬਹੁਤ, ਵੀ ਇਹ ਬੜੇ ਮਜ਼ਾਕੀਆ ਹੁੰਦੇ ਐ।
ਹਾਂ
ਹੈਂ, ਤੁਹਾਡਾ ਵੀ ਮਜ਼ਾਕ ਮੁਜ਼ਾਕ ਚੱਲਦਾ ਰਹਿੰਦਾ ਜੀ?
ਹਾਂ, ਉਹ ਆ ਉਹ ਕੋਈ ਭਾਰਾ ਜਿਹਾ ਬੰਦਾ ਜਾਂਦਾ ਹੋਏਗਾ, ਉਹਨੂੰ ਕਹਿਣਗੇ ਕਿਆ ਬਣ ਗਈ ਯਾਰ, ਤੂੰ ਲਿੱਸਾ ਹੋ ਗਿਆ।
ਹਾਂ ਹੂੰ ਅੱਛਾ, ਤੇ ਲਿੱਸਾ ਹੋ ਗਿਆ।
ਹਾਂ, ਲਿੱਸਾ ਹੋ ਗਿਆ, ਤੂੰ ਖਾਂਦਾ ਪੀਂਦਾ ਨਹੀਂ।
ਲੱਸੀ ਵੀ ਪੀਤੀ।
ਹਾਂ ਹਾਂ
ਇਸ ਤਰ੍ਹਾਂ ਦੇ ਮਜ਼ਾਕ ਚੱਲਦੇ ਰਹਿੰਦੇ। ਤੇ ਕੋਈ ਜੇ ਪਤਲਾ ਜਾਂਦਾ ਹੋਵੇ, ਯਾਰ ਤੂੰ ਬੜਾ ਭਾਰਾ ਹੋ ਗਿਆ।
ਹੂੰ ਹਾਂ, ਪਹਿਲਾਂ ਵੱਧ ਗਿਆ ਤੇਰਾ ਵਜਨ ਹੁਣ
ਕੇਸਰ ਕੇਸਰ ਦੀ ਲੱਸੀ ਪੀ,
ਕੇਸਰ ਦੀ ਲੱਸੀ ਵੀ।
ਹੈ ਜੀ।
ਕੇਸਰ ਦੀ ਲੱਸੀ ਪੀ।
ਤੁਸੀਂ ਵੀ ਅੰਮ੍ਰਿਤਸਰ ਦੇ ਹੋ?
ਨਹੀਂ ਨਹੀਂ, ਅਸੀਂ ਤਾਂ ਨਹੀਂ ਸ਼ਾ
ਕੇਸਰ ਦੀ ਲੱਸੀ ਤੁਹਾਨੂੰ ਫੇਰ ਕਿਸ ਤਰ੍ਹਾਂ? ਇਹ ਤੁਹਾਡੇ ਮਿੱਤਰ ਹੈ ਨਾ ਜੀ, ਇਹ
ਉਹ ਤਾਂ ਹਾਂਜੀ ਹਾਂਜੀ ਹਾਂਜੀ
ਹਾਂ, ਇਹ ਮਿੱਤਰ ਹੈ ਜੀ ਸਾਡੇ, ਟ੍ਰਿਬਿਊਨ 'ਚ ਰਹਿੰਦੇ।
ਗੱਲਾਂ ਸੁਣਾਉਂਦੇ ਰਹਿੰਦੇ ਹੋਣੇ। ਅੱਛਾ, ਦੇਖੋ ਮੈਂ ਕਹਿੰਦਾ ਜਿਹੜਾ ਅੰਮ੍ਰਿਤਸਰ ਦਾ ਬੰਦਾ ਹੈ, ਚਾਹੇ ਉਹ ਰਹਿੰਦਾ chandigarh ਹੈ, ਆਪਣੇ ਦੋਸਤਾਂ ਮਿੱਤਰਾਂ ਰਿਸ਼ਤੇਦਾਰਾਂ ਨੂੰ ਅੰਮ੍ਰਿਤਸਰ ਦੀਆਂ ਗੱਲਾਂ ਸੁਣਾਉਂਦਾ ਜ਼ਰੂਰ ਹੈ ਜੀ।
ਹਾਂ ਹਾਂ,
ਸੁਣਾਉਂਦਾ ਰਹਿੰਦਾ ਜੀ, ਸੁਣਾਉਂਦਾ ਰਹਿੰਦਾ ਬਿਲਕੁਲ।
ਉਹ ਯਾਦਾਂ ਨਹੀਂ ਨਾ ਭੁੱਲਦੀਆਂ, ਉੱਥੋਂ ਹੀ ਪੜ੍ਹੇ ਬੋਲ ਲੈਂਦਾ। But this is a part of the ਇਹ ਪਾਰਟ ਆਫ the Lahore ਹੈ।
ambarsariya। ਹਾਂ
ਇਹ ਜਿਹੜਾ ਜਦੋਂ ਪ੍ਰੀ ਪਾਰਟੀਸ਼ਨ ਤੋਂ ਇਹ ਸਾਰਾ ਹੀ ਲਾਹੌਰ ਦਾ ਹੀ ਹਿੱਸਾ ਸੀ, ਤੇ ਉਹ ਸਾਡੀ ਜਿਹੜੀ ਲੈਂਗੁਏਜ ਨਾ ਥੋੜ੍ਹੀ ਉਰਦੂ ਨਾਲ ਲਾਹੌਰੀਆ ਟੱਚ।
ਹੂੰ ਹੂੰ ਲਾਹੌਰੀਆ ਟੱਚ ਹੈਗਾ। ਹਾਂ, ਅੰਮ੍ਰਿਤਸਰ ਦੇ ਵਿੱਚ ਲਾਹੌਰੀਆ ਟੱਚ, ਲਾਹੌਰੀਆ ਉੱਥੇ ਅੰਮ੍ਰਿਤਸਰ ਟੱਚ ਹੋਣਾ ਜੀ।
ਵਾਹ ਵਾਹ ਵਾਹ।
ਹਾਂ ਵਾਹ ਜੀ। ਕੇਸਰ ਹਲਵਾਈ ਦੱਸਿਆ ਉੱਥੇ ਜੀ ਅੰਮ੍ਰਿਤਸਰ,
ਕੇਸਰ ਕੇਸਰ ਦਾ ਢਾਬਾ ਹੈ, ਪੁਰਾਣਾ ਢਾਬਾ ਹੈ।
ਕੇਸਰ ਦਾ ਢਾਬਾ। ਹੂੰ
ਔਰ ਜਿਹੜੀਆਂ ਦੇਗਾਂ ਉਹਨਾਂ ਨੇ ਪਿੱਤਲ ਦੀਆਂ, ਇਹ ਵੀ ਉਹੀ ਪੁਰਾਣੀਆਂ ਏਸ਼ੀਅਨ ਸਾਈਡ ਦੇ, ਤੇ ਉਹ ਉਹਦੇ ਵਿੱਚੋਂ ਦਾਲ ਮੱਖਣੀ ਬਣਦੀ ਹੈ, ਸਵੇਰੇ ਹੀ ਸਵੇਰੇ ਧਰ ਦਿੰਦੇ, ਤੇ ਉਹ ਖਾਣਾ ਉਹਨਾਂ ਦਾ
ਹੂੰ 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 ਹਾਂ
ਦੇਸੀ ਘਿਓ ਦੀ ਦਾਲ, ਹਾਂ।
ਪਰੌਂਠਾ ਦੇਸੀ ਘਿਓ ਦੇ ਨਾਲ ਤੜਕਾ ਲਾ ਕੇ, ਕਿਉਂਕਿ ਉਹ ਕਹਿੰਦੇ ਆ ਕਿ ਜਿਹੜਾ ਤੁਹਾਡਾ ਪ੍ਰੋਟੀਨ ਹੈ, it is digested when you mix it with fats.
ਹੂੰ ਵਾਹ ਜੀ ਵਾਹ। ਹੂੰ ਅੱਛਾ, ਪ੍ਰੋਟੀਨ ਤਾਂ ਮਿਕਸ ਹੋਣਾ ਹੈ ਡਾਈਜੈਸਟ ਜੇ ਫੈਟ ਨਾਲ ਮਿਕਸ ਹੋਊਗਾ।
ਜੇ ਫੈਟ ਨਾਲ ਨਹੀਂ। ਪਹਿਲੇ ਲੋਕੀ ਜਿਹੜਾ ਮੀਟ ਵੀ ਬਣਾਉਂਦੇ ਸੀ ਨਾ, ਉਹ ਦੇਸੀ ਘਿਓ ਪਾ ਕੇ ਬਣਾਉਂਦੇ ਸੀ, ਤੇ ਮੀਟ ਵਿੱਚ ਵੀ ਪ੍ਰੋਟੀਨ ਹੁੰਦੀ ਹੈ, ਤੇ ਉਹ ਪ੍ਰੋਟੀਨ ਹਜਮ ਹੀ ਫੈਟਸ ਨਾਲ ਹੁੰਦੀ ਹੈ।
ਹੂੰ ਹੂੰ ਅੱਛਾ ਅੱਛਾ, ਥੋੜਾ ਟੈਸਟ ਲੈ ਲਈਏ ਥੋੜਾ ਜਿਹਾ ਜੀ।
ਹਾਂਜੀ ਹਾਂਜੀ, ਜੋ ਮੈਂ
ਅੰਮ੍ਰਿਤਸਰ ਸ਼ਹਿਰ ਦੀਆਂ ਉਹ ਭੀੜੀਆਂ ਤੰਗ ਗਲੀਆਂ ਦੇ ਵਿੱਚੋਂ ਹੁੰਦੇ ਹੋਏ ਬਾਜ਼ਾਰਾਂ ਦੇ ਨਾਂ ਦੱਸ ਦਿਓ ਜੀ।
ਅਰੇ ਵਾਹ, ਬਾਜ਼ਾਰ ਟੋਕਰਿਆਂ ਵਾਲਾ
ਹੂੰ ਟੋਕਰੇ ਵਾਲਾ ਬਾਜ਼ਾਰ ਜੀ, ਹਾਂ।
ਬਾਜ਼ਾਰ, ਵੜੀਆਂ ਵਾਲਾ ਬਾਜ਼ਾਰ,
ਬੜੀਆਂ ਵਾਲਾ ਬਾਜ਼ਾਰ।
ਵੜੀਆਂ ਵਾਲਾ ਬਾਜ਼ਾਰ।
ਉਹ ਸਾਰੀ ਜਿਹੜੀਆਂ ਚੀਜ਼ਾਂ ਹੈ, ਉਹ ਏਸ਼ੀਅਨ ਪੁਰਾਣੀਆਂ ਚੀਜ਼ਾਂ।
ਹੂੰ ਦੋ ਹੋ ਗਏ ਜੀ, ਟੋਕਰੇ ਵਾਲਾ ਬਾਜ਼ਾਰ, ਵੜੀਆਂ ਵਾਲਾ ਬਾਜ਼ਾਰ ਜੀ।
ਵੜੀਆਂ ਵਾਲਾ ਬਾਜ਼ਾਰ, ਭੰਗੀਆਂ ਵਾਲਾ ਕਿਲ੍ਹਾ, ਭੰਗੀਆਂ ਵਾਲਾ ਕਿਲ੍ਹਾ।
ਤੀਜਾ ਜੀ? ਹੈ ਜੀ, ਪੰਗੀਆਂ ਵਾਲਾ ਕਿਲਾ ਜੀ। ਹਾਂ, ਚੌਥਾ ਜੀ?
ਚੌਥਾ ਜੀ ਨਮਕ ਮੰਡੀ, ਲੂਣ ਮੰਡੀ।
ਨਮਕ ਮੰਡੀ, ਲੂਣ ਮੰਡੀ ਜੀ, ਆਣ ਦਿਓ ਜੀ। ਚਾਰ ਜੀ। ਪੰਜਵਾਂ ਜੀ, ਰਹਿ ਰਹਿ ਨਾ ਜਾਵੇ।
ਪੰਜਵਾਂ ਸਮਝ ਲਓ ਕਿ
ਹੂੰ
ਕੰਪਨੀ ਬਾਗ।
ਕੰਪਨੀ ਬਾਗ ਆ ਗਿਆ ਜੀ।
ਜਦੀ ਜਿਹੜਾ ਮਹਾਰਾਜਾ ਰਣਜੀਤ ਸਿੰਘ ਵੇਲੇ ਦਾ ਬਣਿਆ ਹੋਇਆ ਕੰਪਨੀ ਬਾਗ, ਉਹਦੇ ਪੂਰੀ ਏਸ਼ੀਅਨ ਪੂਰੀਆਂ ਬਿਲਡਿੰਗਾਂ ਉਹਨਾਂ ਦੀਆਂ ਕਿ ਉੱਥੇ ਕਲੱਬਸ ਲੋਕੀ ਇੰਜੋਏ ਕਰਦੇ ਆ।
ਹੂੰ ਹੂੰ ਅੱਛਾ, ਸਿਨੇਮਿਆਂ ਦੇ ਨਾਂ ਅੰਮ੍ਰਿਤਸਰ ਦੇ ਬੜੇ ਮਸ਼ਹੂਰ ਸਿਨੇਮੇ ਅੰਮ੍ਰਿਤਸਰ ਦੇ।
ਪ੍ਰਕਾਸ਼ ਸਿਨੇਮਾ, ਨੰਦਨ ਸਿਨੇਮਾ, ਕੈਰਵ ਨੇ ਬਣਾਏ ਸੀ, Liberty cinema, ਹਾਂ, Krishna cinema.
ਹੂੰ ਹੂੰ Liberty cinema. Chandigarh ਚ ਆ ਗਏ ਤੁਸੀਂ, ਅੰਮ੍ਰਿਤਸਰ ਚੋਂ ਬਾਹਰ ਆ ਗਏ, ਲੇਕਿਨ ਅੰਮ੍ਰਿਤਸਰ ਤਾਂ ਇੱਥੇ ਹੀ ਹੈ, ਅੰਮ੍ਰਿਤਸਰ ਨਹੀਂ ਨਿਕਲੇ ਅੰਦਰੋਂ।
ਹਾਂ, ਬਿਲਕੁਲ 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 ਜੀ।
ਕਿਉਂ ਡਾਕਟਰ ਸਾਹਿਬ? ਤੁਸੀਂ ਕਿਹੜੇ ਕਾਲਜ ਚ ਪੜ੍ਹੇ, ਕਿਹੜੇ ਸਕੂਲ ਚ ਪੜ੍ਹੇ ਅੰਮ੍ਰਿਤਸਰ ਦੇ ਜੀ?
ਹਾਂ, ਮੈਂ ਡੀਏਵੀ ਕਾਲਜ ਚ ਪੜ੍ਹਿਆ, ਡੀਏਵੀ ਸਕੂਲ ਚ ਪੜ੍ਹਿਆ।
D A V college Amritsar, D A V school Amritsar ਜੀ।
ਹਾਂ, ਸਕੂਲ ਅੰਮ੍ਰਿਤਸਰ ਯਾਰ।
ਅੱਛਾ, ਅੰਮ੍ਰਿਤਸਰ ਦੇ ਆਲੇ ਦੁਆਲੇ ਦੇ ਚਾਰ ਕੁ ਸ਼ਹਿਰਾਂ ਦੇ ਨਾਂ ਦੱਸਿਓ ਜੀ।
ਹਾਂ, ਮੁਸ- ਵੱਡੇ ਅਰਬਨ ਸਿਟੀ।
ਹਾਂ, ਦੱਸ ਦਿਓ।
ਬਟਾਲਾ, ਗੁਰਦਾਸਪੁਰ, ਗੁਰਦਾਸਪੁਰ, ਜੰਡਿਆਲਾ ਔਰ ਜਲੰਧਰ,
ਬਟਾਲਾ ਆ ਗਿਆ ਜੀ। ਹੂੰ ਜੰਡਿਆਲਾ ਆ ਗਿਆ ਜੀ। ਜਲੰਧਰ ਆ ਗਿਆ ਜੀ। ਇੱਕ ਅੱਧਾ ਹੋਰ ਦੱਸ ਦਿਓ।
ਲੁਧਿਆਣਾ, ਤਰਨ ਤਾਰਨ ਉਹ ਸਾਈਡ ਤੇ ਪੈ ਜਾਂਦਾ।
ਤਰਨ ਤਾਰਨ ਰਹਿ ਗਿਆ। ਆ ਹੈ ਤਾਂ ਨਾਲ ਹੀ ਹੈ।
ਹਾਂ, ਤਰਨ ਤਾਰਨ ਗੁਰੂ ਦੀ ਮ- ਨਗਰੀ।
ਹਾਂ, ਹੈਗਾ ਨਾ ਜੀ। ਦੇਖੋ ਜੀ, ਇੱਥੇ ਸ਼ਹਿਰ 'ਚ chandigarh ਦੇ ਵਿੱਚ ਵੀਡੀਓ ਸ਼ੂਟ ਹੋ ਰਿਹਾ ਹੈ ਔਰ ਡਾਕਟਰ ਸਾਹਿਬ
ਹਾਂ
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਜੀ?
ਪਿੱਛੋਂ ਅੰਮ੍ਰਿਤਸਰ ਦੇ ਹੈ ਜੀ, ਤੇ ਅੰਮ੍ਰਿਤਸਰ ਦੀਆਂ ਗੱਲਾਂ ਹੋਈਆਂ। ਅਸੀਂ ਇਹੀ ਗੱਲਾਂ ਬਾਤਾਂ ਕਰਦੇ ਹਾਂ ਪੰਜਾਬੀ ਵਿਰਸੇ ਤੇ ਵਿਰਾਸਤ ਦੀਆਂ, ਔਰ ਪੁਰਾਣੀਆਂ ਯਾਦਾਂ ਦੇ ਵਿੱਚੋਂ ਅਸੀਂ ਗੱਲਾਂ ਬਾਤਾਂ ਕੱਢ ਲੈਂਦੇ ਹਾਂ। ਤੇ ਚਿਹਰੇ ਤੇ ਮੁਸਕਰਾਹਟ ਦਿਖਾਓ ਜੀ ਨੇੜੇ ਲਿਆ ਕੇ ਜੀ।
ਹਾਂ
ਦੇਖੋ, ਅੰਮ੍ਰਿਤਸਰ ਦਾ ਨਾਂ ਲਿਆ ਜੀ, ਚਿਹਰੇ ਤੇ ਪੂਰੀ ਮੁਸਕਰਾਹਟ ਆ ਗਈ ਜੀ।
ਹਾਂ,
ਔਰ ਸੈਰ ਕਰ ਰਹੇ ਜੀ ਡਾਕਟਰ ਸਾਹਿਬ।
ਬਿਲਕੁਲ ਬਿਲਕੁਲ ਜੀ।
ਔਰ ਦੇਖੋ, ਤੁਸੀਂ ਕਿਸ ਸ਼ਹਿਰ ਤੋਂ ਵੀਡੀਓ ਦੇਖ ਰਹੇ ਹੋ, ਕਿਸ ਜ਼ਿਲ੍ਹੇ ਤੋਂ ਵੀਡੀਓ ਦੇਖ ਰਹੇ ਹੋ, ਦੁਨੀਆ ਦੇ ਕਿਸ ਖਿੱਤੇ ਤੋਂ ਵੀਡੀਓ ਦੇਖ ਰਹੇ ਹੋ, ਜਰੂਰ ਕਮੈਂਟ ਕਰਿਓ ਤੇ ਅੰਮ੍ਰਿਤਸਰ ਦੀਆਂ ਕੋਈ ਯਾਦਾਂ ਜਰੂਰ ਸਾਂਝੀਆਂ ਕਰਿਓ ਜੀ।